ਆ ਜਾ, ਆਪਣੀ ਯਾਦਗਾਰੀ ਦੀ ਫੋਟੋ ਬਣਾ, ਦੇਖ, ਮੈਂ ਉੱਧਰ ਵੀ ਇਹ ਜੇ ਉਹਨਾਂ ਨੂੰ ਭੇਜ ਦਾਂਗੇ। ਹੋਰ ਸੁਣਾ ਫਿਰ।
ਵਧੀਆ, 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 ਹਾਂ।
ਵਧੀਆ?
ਹਾਂ, ਕੀ ਅੰਤ ਹੈ।
ਦੇਖ ਕਿੰਨੀ ਸੋਹਣੀ ਫੋਟੋ ਆਉਂਦੀ ਆ, ਹੈਂ?
ਕੀ ਅੰਤ ਹੈ, ਹਾਂ, ਮਹਾਰਾਜ ਜੀ।
ਕਿੱਥੇ ਜਾ ਕੇ ਆਇਆ ਫਿਰ ਤੂੰ?
ਹੈਂ?
ਕੱਲ੍ਹ ਕਹਿੰਦਾ ਤੀ।
ਕੱਲ੍ਹ ਆਥਣੇ, ਕੱਲ੍ਹ ਆਥਣੇ ਮੈਂ ਤੈਨੂੰ ਦੱਸਦਾ।
ਅੱਛਾ।
ਮੈਂ ਗਿਆ ਧੂਰੀ।
ਓਕੇ।
ਧੂਰੀ ਜਦ ਮੈਂ ਗਿਆ, 6 ਵੱਜ ਗਏ। ਹੈਂ?
ਅੱਛਾ।
ਮੈਂ ਉਹਨੂੰ ਕਿਹਾ, ਮੈਂ ਕਿਹਾ, ਗੱਲ ਸੁਣ ਲੈ ਮੇਰੀ ਇੱਕ। ਮੈਂ ਆਇਆ ਬੇਵਾ ਨੂੰ।
ਠੀਕ ਆ।
ਮੈਂ ਕਿਹਾ, ਮੈਂ ਆਉਂਦਾ ਨਹੀਂ ਸੀ, ਨਹੀਂ ਆਹ ਟਾਈਮ। ਪਰ ਉਹ ਆਖੇ ਲੱਗ ਗਿਆ ਮੇਰੇ। ਉਹਦੀ ਦਿੱਤੀ ਦਵਾਈ ਉਹਨੇ, ਕਹਿੰਦਾ ਚੱਕ।
ਠੀਕ ਆ।
ਹਾਂ, ਕਰਤਾ ਰਾਜੀ, ਨਹੀਂ ਮੈਂ ਸਾਰੀ ਰਾਤ ਔਖਾ ਹੁੰਦਾ ਸੰਗ।
ਅੱਛਾ।
ਹਾਂ, ਮਹਾਰਾਜ ਦੀ ਸਹੁੰ। ਹੋਰ ਹੁਣ ਇਹਦੇ ਕੋਲ ਵੀ ਤਾਹੀਆਂ, ਉਹ ਭੈਣ ਦਾ ਯਾਰ, ਇਹਨੇ ਦੋ ਟੀਕੇ ਲਾਤੇ ਕਾਲੇ ਨੇ ਖਾਲੀ।
ਅੱਛਾ।
ਤੀਆ ਟੀਕਾ ਮੈਂ ਉਦੋਂ ਲਵਾਇਆ।
ਕਿਹਦੇ?
ਉਹ ਪਰਲੇ ਦਿਓਂ। ਉਹ ਜਦ ਪਰਲੇ ਤੋਂ ਲਵਾਇਆ, ਉਹਨੇ ਦਵਾਈ ਵਾਲਾ ਲਾਤਾ। ਮੈਂ ਤਾਂ ਉਦੋਂ ਹੀ ਲੋਟ ਹੋ ਗਿਆ। ਮੈਂ ਕਿਹਾ, ਹੈਂ?
ਹੋਣੀ ਤੀ। ਹੋਣੀ ਤੀ।
ਹਾਂ, ਮੈਂ ਕਿਹਾ, ਉਹ ਆਹ ਕੀ ਕਰਿਆ ਤੈਂ? ਮੇਰੇ ਸਾਲੇ ਨੇ ਐਂ ਮਾਰੇ ਰੁਪਈਏ ਚਲਾ ਕੇ ਉਹਦੇ। ਦੇਖ ਲੈ, ਕਿਉਂ ਚੋਰ ਦੇ ਪੈਰ ਨਹੀਂ ਹੁੰਦੇ ਸਾਲੇ ਦੇ।
ਉਹ ਵਿੱਚ ਵਿੱਚ ਪਤਾ ਕੀ ਆ ਤਾਇਆ, ਕੰਮ ਨਹੀਂ ਆਉਂਦਾ।
ਹੈਂ?
ਕੰਮ ਨਹੀਂ ਆਉਂਦਾ ਹੈਗਾ ਵਿੱਚ ਵਿੱਚ।
ਉਹ ਇਹਨੇ ਭੈਣ ਦੇ ਯਾਰ ਨੇ, ਕਾਲੇ ਨੇ।
ਤੇ ਇੱਕ ਹੋਰ ਆ, ਉਹ ਉੱਧਰ ਸੱਚ ਠੀਕ ਰਹਿੰਦਾ ਕੇਬਲ?
ਹਾਂ, ਲੋਟ ਆ, ਵਧੀਆ, ਵਧੀਆ, ਵਧੀਆ।
ਚੱਲ, ਤੂੰ ਮੇਰਾ ਸੁਨੇਹਾ ਕਹਿ ਦੂੰ, ਕਹਿ ਦੀਂ ਉਹਨੂੰ ਐਂ ਕਹਿ ਦੀਂ ਜੇ ਕਦੇ ਫੋਨ ਆਇਆ।
ਹਾਂ, ਦੱਸ।
ਕਹਿ ਵੀ ਉਹ ਤੇਰੀ ਫੋਟੋ ਨਿਕਲੇ, ਕਹਿ ਵੀ ਉਹ ਕੈਨੇਡਾ ਚ ਹੈਗਾ?
ਅਮਰੀਕਾ ਚ।
ਅਮਰੀਕਾ ਚ। ਉਹਨੂੰ ਐਂ ਕਹਿ ਦੀਂ, ਕਹਿ ਵੀ ਆਹ ਜਿਹੜਾ ਚੈਨਲ ਆ, ਕਹਿ ਵੀ ਉਹ Sawan Kakarwal ਭਾਰ, ਉਹਦੇ ਵਿੱਚ ਕਹਿ ਮੇਰੀ ਫੋਟੋ ਪਾਈ ਆ।
ਅੱਛਾ।
ਕਹਿ ਤੂੰ ਦੇਖੀਂ।
ਚੰਗਾ।
ਊਂ ਤਾਂ ਹੁਣ ਉੱਧਰ ਨਹੀਂ ਗੱਲਾਂ ਸੁਣ, ਉਹਦਾ ਪੰਜਾਬੀ ਉੱਧਰ ਇੱਥੇ ਆਉਂਦਾ ਨਹੀਂ, ਉਹਦਾ ਆਹ ਦੇਖ ਦੇਖ ਕੇ ਹੱਸੀ ਜਾਂਦਾ ਹੁੰਦਾ ਫਿਰ।
ਪੰਜਾਬੀ ਦੀ ਹੁਣ ਸੁਣ ਲੈ ਗੱਲ।
ਨਹੀਂ, ਉੱਧਰ ਕਹਿੰਦੇ ਪੰਜਾਬੀ ਨਹੀਂ ਬੋਲਦੇ।
ਤੈਨੂੰ ਮੈਂ ਦੱਸਦਾ, ਇਹ ਵਿਆਹਿਆ ਹੋਇਆ ਹੁਸ਼ਿਆਰਪੁਰ। ਭਾਈ, ਉਹ ਸਾਰੇ ਬੰਦੇ, ਉੱਥੇ ਪੈ ਗਿਆ ਫਿਰ ਰੌਲਾ ਇਹਨਾਂ ਦਾ।
ਅੱਛਾ।
ਕਿ 19-20 ਦਾ ਫਰਕ ਸੀ। ਪਿਆ ਹੋਇਆ ਭਾਈ।